ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਜ਼ਬਾਤੀ ਜ਼ਿੰਦਗੀ ਸਟੋਰੀਜ਼ ਦੇ ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਾਜ਼ਰ ਹਾਂ ਨਵੀਂ ਕਹਾਣੀ ਵਫਾਦਾਰੀ ਦੇ ਨਾਲ। ਆਸ ਕਰਦੀ ਹਾਂ ਤੁਹਾਨੂੰ ਇਹ ਵੱਖਰੀ ਜਿਹੀ ਕਹਾਣੀ ਬਹੁਤ ਪਸੰਦ ਆਵੇਗੀ। ਹਾਲੇ 2 ਦਿਨ ਪਹਿਲਾਂ ਹੀ ਤਾਂ ਇੰਡੀਆ ਤੋਂ ਆਈ ਸੀ ਤੇ ਅੱਜ ਵਾਪਸ ਜਾ ਰਹੀ ਸੀ। ਥਕਾਵਟ ਨਾਲ ਸਰੀਰ ਚੂਰ ਹੋ ਚੁੱਕਿਆ ਸੀ। ਜਹਾਜ਼ ਵਿੱਚ ਜਾ ਕੇ ਆਪਣੀ ਸੀਟ ਤੇ ਬੈਠ ਗਈ। ਮਨ ਥੋੜਾ ਉਦਾਸ ਸੀ ਕਿ ਕੀ ਸੋਚਿਆ ਸੀ ਤੇ ਕੀ ਹੋ ਗਿਆ ਸੀ। ਨਾਲ ਹੀ ਇਹ ਸੋਚ ਕੇ ਮਨ ਨੂੰ ਥੋੜੀ ਤਸੱਲੀ ਵੀ ਸੀ ਕਿ ਮੈਂ ਜਿਸ ਮਕਸਦ ਲਈ ਅਮਰੀਕਾ ਆਈ ਸੀ, ਉਸ ਮਕਸਦ ਵਿੱਚ ਕਾਮਯਾਬ ਹੋ ਕੇ ਵਾਪਸ ਜਾ ਰਹੀ ਸੀ। ਇਹ ਸੋਚ ਕੇ ਚਿਹਰੇ ਤੇ ਇੱਕ ਹਲਕੀ ਜਿਹੀ ਮੁਸਕਾਨ ਆ ਗਈ ਸੀ। ਇੰਨੇ ਵਿੱਚ ਹੀ ਜਹਾਜ਼ ਨੇ ਉਡਾਨ ਭਰੀ ਤੇ ਥਕਾਵਟ ਕਰਕੇ ਕਦੋਂ ਮੇਰੀ ਅੱਖ ਲੱਗ ਗਈ ਮੈਨੂੰ ਪਤਾ ਹੀ ਨਹੀਂ ਲੱਗਾ। ਲਗਭਗ 5-6 ਘੰਟਿਆਂ ਦੀ ਨੀਂਦ ਤੋਂ ਬਾਅਦ ਜਦੋਂ ਮੇਰੀ ਅੱਖ ਖੁੱਲੀ ਤਾਂ ਜਹਾਜ਼ ਬੱਦਲਾਂ ਤੋਂ ਕਾਫੀ ਉੱਪਰ ਹਵਾ ਨਾਲ ਗੱਲਾਂ ਕਰਦਾ ਜਾ ਰਿਹਾ ਸੀ। ਮੈਂ ਆਪਣੀ ਸੀਟ ਤੋਂ ਉੱਠੀ, ਬਾਥਰੂਮ ਜਾ ਕੇ ਫਰੈਸ਼ ਹੋ ਕੇ ਆਈ ਤੇ ਆਪਣੀ ਸੀਟ ਤੇ ਬੈਠ ਕੇ ਮੈਗਜ਼ੀਨ ਪੜ੍ਹਨ ਲੱਗੀ ਸੀ। ਕੁਝ ਦੇਰ ਤੱਕ ਮੈਗਜ਼ੀਨ ਪੜ੍ਹਨ ਤੋਂ ਬਾਅਦ ਮੈਂ ਏਅਰ ਹੋਸਟਸ ਨੂੰ ਕੌਫੀ ਲਈ ਬੇਨਤੀ ਕੀਤੀ। ਨਾਲ ਹੀ ਮੈਨੂੰ ਅਭਿਜੋਤ ਦਾ ਖਿਆਲ ਆ ਗਿਆ। ਅਭਿਜੋਤ, ਉਸ ਨੇ ਤਾਂ ਮੈਨੂੰ ਕੌਫੀ ਪੀਣ ਦੀ ਆਦਤ ਪਾਈ ਸੀ। ਮੈਂ ਤਾਂ ਹਮੇਸ਼ਾ ਚਾਹ ਹੀ ਪੀਂਦੀ ਸੀ। ਉਸ ਦਾ ਉਹ ਮਾਸੂਮ ਚਿਹਰਾ ਮੇਰੀਆਂ ਅੱਖਾਂ ਸਾਹਮਣੇ ਆ ਗਿਆ ਜਦੋਂ ਉਸਨੇ ਪਹਿਲੀ ਵਾਰ ਮੈਨੂੰ ਆਪਣੀ ਕੈਬਿਨ ਵਿੱਚ ਬਿਠਾ ਕੇ ਕੌਫੀ ਪਿਆਈ ਸੀ। ਲਗਭਗ 3 ਸਾਲ ਪੁਰਾਣੀ ਗੱਲ ਸੀ ਇਹ। "Your coffee, ma'am." Air hostess ਦੇ ਇਹਨਾਂ ਬੋਲਾਂ ਨੇ ਮੈਨੂੰ ਪੁਰਾਣੀਆਂ ਸੋਚਾਂ ਵਿੱਚੋਂ ਬਾਹਰ ਕੱਢਿਆ। ਮੈਂ ਕੌਫੀ ਦਾ ਕੱਪ ਫੜਿਆ ਤੇ ਉਸ ਨੂੰ thanks ਕਹਿ ਕੇ ਵਾਪਸ ਤੋਰ ਦਿੱਤਾ। ਕੌਫੀ ਪੀਂਦੇ ਪੀਂਦੇ ਮੈਂ ਫਿਰ ਉਹਨਾਂ ਹੀ ਪੁਰਾਣੀਆਂ ਯਾਦਾਂ ਵਿੱਚ ਖੁੱਭ ਗਈ ਸੀ। ਮੈਂ ਆਪਣੀ ਪੜ੍ਹਾਈ ਪੂਰੀ ਕੀਤੀ ਹੀ ਸੀ ਕਿ ਮੰਮੀ ਪਾਪਾ ਮੇਰਾ ਵਿਆਹ ਕਰਨਾ ਚਾਹੁੰਦੇ ਸਨ ਤੇ ਮੈਂ ਨੌਕਰੀ ਕਰਨਾ ਚਾਹੁੰਦੀ ਸੀ। ਪਰ ਮੈਂ ਮੰਮੀ ਪਾਪਾ ਨੂੰ ਰਿਸ਼ਤਾ ਲੱਭਣ ਤੋਂ ਕਦੇ ਮਨਾ ਨਹੀਂ ਸੀ ਕੀਤਾ। ਉਹਨਾਂ ਨੇ ਕਾਫੀ ਰਿਸ਼ਤੇ ਦੇਖੇ, ਕੋਈ ਮੈਨੂੰ ਪਸੰਦ ਨਹੀਂ ਸੀ ਆਉਂਦਾ ਤੇ ਕਈਆਂ ਨੂੰ ਮੇਰੀ ਨੌਕਰੀ ਕਰਨ ਤੇ ਇਤਰਾਜ਼ ਸੀ। ਮੰਮੀ ਪਾਪਾ ਨੂੰ ਤਾਂ ਰਿਸ਼ਤਾ ਨਹੀਂ ਸੀ ਲੱਭਿਆ, ਪਰ ਮੈਨੂੰ ਜੌਬ ਮਿਲ ਗਈ ਸੀ। ਫਿਰ ਮੈਂ ਪਾਪਾ ਨੂੰ ਕਿਹਾ, ਤੁਸੀਂ ਚਿੰਤਾ ਨਾ ਕਰਿਆ ਕਰੋ, ਜਿੱਥੇ ਸੰਯੋਗ ਹੋਇਆ ਤਾਂ ਤੁਹਾਨੂੰ ਵੀ ਪਤਾ ਨਹੀਂ ਲੱਗਣਾ ਕਿ ਕਦੋਂ ਰਿਸ਼ਤਾ ਮਿਲਿਆ ਤੇ ਕਦੋਂ ਵਿਆਹ ਹੋ ਗਿਆ। ਇਸ ਕੰਪਨੀ ਵਿੱਚ ਨੌਕਰੀ ਕਰਦੀ ਨੂੰ 2.5 ਕੁ ਸਾਲ ਹੋਏ ਸੀ ਕਿ ਮੈਨੂੰ ਇੱਕ ਹੋਰ ਵੱਡੀ ਕੰਪਨੀ 'ਚ ਸੀਨੀਅਰ ਮੈਨੇਜਰ ਦੀ ਨੌਕਰੀ ਮਿਲ ਗਈ ਸੀ। ਮੈਂ ਪਹਿਲਾਂ ਵਾਲੀ ਕੰਪਨੀ ਵਿੱਚ ਅਸਤੀਫਾ ਦੇ ਕੇ ਇਹ ਕੰਪਨੀ ਜੁਆਇਨ ਕਰ ਲਈ ਸੀ। ਇਸੇ ਕੰਪਨੀ ਵਿੱਚ ਹੀ ਤਾਂ ਮਿਲਿਆ ਸੀ ਮੈਨੂੰ ਅਭਿਜੋਤ।
ਉਮਰ ਵਿੱਚ ਤਾਂ ਮੇਰੇ ਨਾਲੋਂ ਸਾਲ ਕੁ ਛੋਟਾ ਸੀ, ਪਰ ਉਹ ਇਸ ਕੰਪਨੀ 'ਚ ਪਹਿਲਾਂ ਤੋਂ ਨੌਕਰੀ ਕਰ ਰਿਹਾ ਸੀ, ਇਸ ਲਈ ਮੇਰੇ ਨਾਲੋਂ ਉੱਚ ਅਹੁਦੇ ਤੇ ਲੱਗਾ ਸੀ, MD ਦੇ ਅਹੁਦੇ ਤੇ। ਭਾਵੇਂ ਸਾਡਾ ਦੋਹਾਂ ਦਾ ਕੰਮਕਾਰ ਦਾ ਖੇਤਰ ਅਲੱਗ-ਅਲੱਗ ਸੀ, ਪਰ ਫਿਰ ਵੀ ਇੱਕੋ ਕੰਪਨੀ ਵਿੱਚ ਹੋਣ ਕਾਰਨ ਅਕਸਰ ਹੀ ਇੱਕ ਦੂਜੇ ਨਾਲ ਮੁਲਾਕਾਤ ਹੋ ਜਾਇਆ ਕਰਦੀ ਸੀ। ਜ਼ਿਆਦਾਤਰ ਸਾਡੀ ਮੁਲਾਕਾਤ ਕੰਪਨੀ ਦੀ ਕੰਟੀਨ ਵਿੱਚ ਹੀ ਹੁੰਦੀ ਸੀ, ਜਦੋਂ ਅਸੀਂ ਲੰਚ ਕਰਨ ਲਈ ਕੰਟੀਨ ਵਿੱਚ ਜਾਂਦੇ ਸੀ। ਇਸ ਤੋਂ ਇਲਾਵਾ ਕਈ ਵਾਰ ਛੁੱਟੀ ਹੋਣ ਤੋਂ ਬਾਅਦ ਅਸੀਂ ਇਕੱਠੇ ਹੀ ਲਿਫਟ ਰਾਹੀਂ ਜਾਂਦੇ ਸੀ। ਇਸ ਦੌਰਾਨ ਸਾਡੇ ਦੋਹਾਂ ਵਿਚਕਾਰ ਸਿਰਫ ਹੈਲੋ ਹਾਈ ਸੀ, ਇਸ ਤੋਂ ਇਲਾਵਾ ਹੋਰ ਕੁਝ ਨਹੀਂ। ਇੱਕ ਵਾਰ ਸਾਡੀ ਕੰਪਨੀ ਦੀ ਕਿਸੇ ਵਿਦੇਸ਼ੀ ਕੰਪਨੀ ਨਾਲ ਬਿਜ਼ਨਸ ਮੀਟਿੰਗ ਸੀ, ਜਿਸ ਦੌਰਾਨ ਮੈਂ ਸਾਡੀ ਕੰਪਨੀ ਦੇ ਕਿਸੇ ਪ੍ਰੋਜੈਕਟ ਉੱਪਰ ਇੱਕ ਪ੍ਰੈਜੈਂਟੇਸ਼ਨ ਦੇਣੀ ਸੀ। ਇਹ ਪ੍ਰੈਜੈਂਟੇਸ਼ਨ ਅਭਿਜੋਤ ਦੀ ਦੇਖ-ਰੇਖ ਵਿੱਚ ਦੇਣੀ ਸੀ। ਸਾਡੀ ਇਹ ਮੀਟਿੰਗ ਪੂਰੀ ਕਾਮਯਾਬ ਰਹੀ ਤੇ ਉਸ ਵਿਦੇਸ਼ੀ ਕੰਪਨੀ ਨਾਲ ਸਾਡੀ ਕੰਪਨੀ ਦੀ ਡੀਲ ਡਨ ਹੋ ਗਈ ਸੀ। ਮੇਰੇ ਵੱਲੋਂ ਦਿੱਤੀ ਗਈ ਇਸ ਪ੍ਰੈਜੈਂਟੇਸ਼ਨ ਨੂੰ ਦੇਖ ਕੇ ਅਭਿਜੋਤ ਵੀ ਬਹੁਤ ਹੀ ਪ੍ਰਭਾਵਿਤ ਹੋਇਆ ਸੀ। ਅਗਲੇ ਦਿਨ ਉਸਨੇ ਮੈਨੂੰ ਆਪਣੇ ਕੈਬਿਨ ਵਿੱਚ ਕੌਫੀ ਲਈ ਬੁਲਾਇਆ ਸੀ। ਹਾਂ, ਇਸੇ ਦਿਨ ਦਾ ਹੀ ਤਾਂ ਜ਼ਿਕਰ ਕੀਤਾ ਸੀ ਮੈਂ, ਜਿਸ ਨੂੰ 3 ਸਾਲ ਹੋ ਗਏ ਸਨ। ਉਸ ਦਿਨ ਅਭਿਜੋਤ ਦੇ ਕੈਬਿਨ ਵਿੱਚ ਬੈਠੇ ਅਸੀਂ ਕਾਫੀ ਦੇਰ ਤੱਕ ਗੱਲਾਂ ਕਰਦੇ ਰਹੇ ਸੀ। ਅਸੀਂ ਦੋਹਾਂ ਨੇ ਇੱਕ ਦੂਜੇ ਬਾਰੇ ਤੇ ਇੱਕ ਦੂਜੇ ਦੇ ਪਰਿਵਾਰਾਂ ਬਾਰੇ ਕਾਫੀ ਕੁਝ ਜਾਣਿਆ ਸੀ। ਉਸ ਦਿਨ ਤੋਂ ਬਾਅਦ ਅਕਸਰ ਹੀ ਉਹ ਮੈਨੂੰ ਕੌਫੀ ਲਈ ਆਪਣੇ ਕੈਬਿਨ ਵਿੱਚ ਬੁਲਾ ਲਿਆ ਕਰਦਾ ਤੇ ਅਸੀਂ ਕੈਬਿਨ ਵਿੱਚ ਬੈਠੇ ਗੱਲਾਂ ਕਰਦੇ ਰਹਿੰਦੇ। ਸਾਨੂੰ ਦੋਹਾਂ ਨੂੰ ਇੱਕ ਦੂਜੇ ਦਾ ਸਾਥ ਚੰਗਾ ਲੱਗਣ ਲੱਗਾ ਸੀ। ਇੱਕ ਦਿਨ ਅਸੀਂ ਦੋਨੋਂ ਕੌਫੀ ਪੀਂਦੇ ਹੋਏ ਇੱਧਰ-ਉੱਧਰ ਦੀਆਂ ਗੱਲਾਂ ਕਰ ਰਹੇ ਸੀ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਲਗਭਗ 4:45 ਵਜੇ ਦਾ ਟਾਈਮ ਸੀ ਤੇ ਦਫ਼ਤਰ ਵਿੱਚੋਂ ਛੁੱਟੀ ਹੋਣ ਵਾਲੀ ਸੀ। ਮੈਂ ਅਭਿਜੋਤ ਦੇ ਕੈਬਿਨ ਤੋਂ ਬਾਹਰ ਆਉਣ ਲਈ ਕੁਰਸੀ ਤੋਂ ਉੱਠੀ ਹੀ ਸੀ ਕਿ ਅਭਿਜੋਤ ਬੋਲਿਆ, ਨਵਰੀਤ, ਕੀ ਤੂੰ ਮੇਰੇ ਨਾਲ ਵਿਆਹ ਕਰਾਵੇਂਗੀ? ਇੱਕ ਵਾਰ ਤਾਂ ਘਬਰਾ ਗਈ ਸੀ ਮੈਂ, ਪਰ ਮੇਰੀ ਹਾਂ ਤੇ ਨਾ ਦੇ ਵਿਚਕਾਰ ਫਸਿਆ ਹੋਇਆ ਉਹ ਮੇਰੇ ਨਾਲੋਂ ਵੀ ਵੱਧ ਘਬਰਾਇਆ ਹੋਇਆ ਜਾਪ ਰਿਹਾ ਸੀ। ਮੈਂ ਹਾਂ ਜਾਂ ਨਾ ਕੁਝ ਨਹੀਂ ਕਿਹਾ, ਪਰ ਮੇਰੇ ਮੂੰਹੋਂ ਤੁਰੰਤ ਇਹ ਨਿਕਲਿਆ, ਪਰ ਸਰ, ਮੈਂ ਤਾਂ ਤੁਹਾਡੇ ਨਾਲੋਂ 1 ਸਾਲ ਵੱਡੀ ਹਾਂ। ਇਸ ਤੇ ਅਭਿਜੋਤ ਦਾ ਜਵਾਬ ਸੀ ਕਿ ਉਮਰ ਦੀ ਗਿਣਤੀ ਨਾਲ ਸਾਡੇ ਰਿਸ਼ਤੇ ਵਿੱਚ ਕਦੇ ਕੋਈ ਫਰਕ ਨਹੀਂ ਪਵੇਗਾ। ਤਾਂ ਮੈਂ ਉਸ ਨੂੰ ਕਿਹਾ, ਮੈਂ ਆਪਣੇ ਮੰਮੀ ਪਾਪਾ ਨਾਲ ਗੱਲ ਕਰਕੇ ਦੱਸਾਂਗੀ। ਉਹ ਤਾਂ ਠੀਕ ਹੈ, ਪਰ ਪਹਿਲਾਂ ਮੈਂ ਇਹ ਜਾਣਨਾ ਚਾਹੁੰਦਾ ਕਿ ਤੇਰਾ ਦਿਲ ਕੀ ਕਹਿੰਦਾ। ਉਸ ਦੀ ਇਹ ਗੱਲ ਸੁਣ ਕੇ ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਮੇਰੇ ਦਿਲ ਨੇ ਕੀ ਕਹਿਣਾ ਸੀ, ਇਹ ਤਾਂ ਪਹਿਲਾਂ ਹੀ ਰਾਜ਼ੀ ਸੀ। ਫਿਰ ਮੈਂ ਸੰਗਦੀ ਹੋਈ ਨੇ ਕਿਹਾ, ਜਿਵੇਂ ਤੁਸੀਂ ਖੁਸ਼ ਹੋ ਮੈਂ ਵੀ ਉਸ ਵਿੱਚ ਖੁਸ਼ ਹਾਂ। ਕਹਿ ਕੇ ਮੈਂ ਤੁਰੰਤ ਹੀ ਕੈਬਿਨ ਵਿੱਚੋਂ ਬਾਹਰ ਨਿਕਲ ਗਈ।
ਸ਼ਾਮ ਨੂੰ ਆਪਣੇ ਰੂਮ ਵਿੱਚ ਜਾ ਕੇ ਮੰਮੀ ਪਾਪਾ ਨੂੰ ਫੋਨ ਲਗਾਇਆ। ਉਹਨਾਂ ਨੂੰ ਅਭਿਜੋਤ ਬਾਰੇ ਤੇ ਉਸ ਵੱਲੋਂ ਮੇਰੇ ਸਾਹਮਣੇ ਰੱਖੇ ਗਏ ਵਿਆਹ ਦੇ ਪ੍ਰਸਤਾਵ ਬਾਰੇ ਸਭ ਕੁਝ ਦੱਸਿਆ। ਇਸ ਤੇ ਪਾਪਾ ਨੇ ਸਿਰਫ ਇਹੀ ਕਿਹਾ ਸੀ, ਬੇਟਾ ਤੂੰ ਪੜ੍ਹੀ ਲਿਖੀ ਹੈ, ਸਮਝਦਾਰ ਹੈ ਤੇ ਸਾਨੂੰ ਤੇਰੇ ਤੇ ਪੂਰਾ ਭਰੋਸਾ ਹੈ। ਤੂੰ ਆਪਣੀ ਜ਼ਿੰਦਗੀ ਦਾ ਫੈਸਲਾ ਸਹੀ ਹੀ ਲਏਂਗੀ, ਫਿਰ ਸਾਨੂੰ ਕੀ ਇਤਰਾਜ਼ ਹੋ ਸਕਦਾ? ਬਸ ਫਿਰ ਕੀ ਸੀ, ਦੋਹਾਂ ਦੇ ਪਰਿਵਾਰਾਂ ਨੇ ਆਪਸ ਵਿੱਚ ਇੱਕ ਮੁਲਾਕਾਤ ਕੀਤੀ ਤੇ ਵਿਆਹ ਦੀ ਤਰੀਕ ਬੰਨ੍ਹ ਦਿੱਤੀ। ਵਿਆਹ ਹੋਣ ਤੋਂ ਬਾਅਦ ਅਸੀਂ ਦੋਵਾਂ ਨੇ ਆਪਣੀ ਸੇਵਿੰਗ ਨਾਲ ਦਿੱਲੀ ਵਿੱਚ ਇੱਕ ਫਲੈਟ ਖਰੀਦ ਲਿਆ ਸੀ, ਜੋ ਕਿ ਅਭਿਜੋਤ ਨੇ ਮੇਰੇ ਨਾਮ ਤੇ ਕਰਵਾਇਆ ਸੀ। ਹੁਣ ਤਾਂ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਕਿ ਜਿਵੇਂ ਪ੍ਰਮਾਤਮਾ ਨੇ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਸਾਡੀ ਝੋਲੀ ਵਿੱਚ ਪਾ ਦਿੱਤੀਆਂ ਹੋਣ। ਦੋਹਾਂ ਨੇ ਇਕੱਠੇ ਦਫ਼ਤਰ ਜਾਣਾ ਤੇ ਇਕੱਠੇ ਹੀ ਵਾਪਸ ਆਉਣਾ। ਦਫ਼ਤਰ ਵਿੱਚ ਵੀ ਸਾਡੇ ਪਿਆਰ ਦੀ ਚਰਚਾ ਅਕਸਰ ਹੀ ਹੁੰਦੀ ਰਹਿੰਦੀ। ਇੱਕ ਦਿਨ ਅਭਿਜੋਤ ਨੇ ਮੈਨੂੰ ਕੈਬਿਨ ਵਿੱਚ ਬੁਲਾਇਆ ਤੇ ਦੱਸਿਆ ਕਿ ਬੌਸ ਦਾ ਫੋਨ ਆਇਆ ਸੀ। ਕੰਪਨੀ ਕਿਸੇ ਕੰਮ ਕਰਕੇ ਮੈਨੂੰ 2 ਸਾਲ ਲਈ ਅਮਰੀਕਾ ਭੇਜਣਾ ਚਾਹੁੰਦੀ ਹੈ, ਪਰ ਮੈਂ ਉਹਨਾਂ ਨੂੰ ਹਾਂ ਸਿਰਫ ਤਾਂ ਕਰਾਂਗਾ ਜੇਕਰ ਤੂੰ ਸਹਿਮਤ ਹੈ। ਉਸ ਸਮੇਂ ਸਾਡੇ ਵਿਆਹ ਨੂੰ ਮਸਾਂ 1 ਸਾਲ ਹੋਇਆ ਸੀ, ਇਸ ਲਈ ਮੇਰਾ ਮਨ ਉਦਾਸ ਵੀ ਸੀ ਤੇ ਦੂਜੇ ਪਾਸੇ ਇਹ ਖੁਸ਼ੀ ਵੀ ਸੀ ਕਿ ਹਰੇਕ ਨੂੰ ਇਹ ਮੌਕਾ ਨਹੀਂ ਮਿਲਦਾ। ਜਦੋਂ ਕੰਪਨੀ ਆਪਣੇ ਖਰਚੇ ਤੇ ਬਾਹਰਲੇ ਮੁਲਕ ਵਿੱਚ ਭੇਜਦੀ ਹੈ ਤਾਂ ਮੈਂ ਅਭਿਜੋਤ ਨੂੰ ਜਾਣ ਲਈ ਕਹਿ ਦਿੱਤਾ ਸੀ। ਲਗਭਗ 1 ਮਹੀਨੇ ਬਾਅਦ ਅਭਿਜੋਤ ਦੀ ਫਲਾਈਟ ਸੀ ਤੇ ਉਹ ਅਮਰੀਕਾ ਚਲਾ ਗਿਆ। ਹੁਣ ਸਾਡੀ ਰੋਜ਼ ਹੀ ਫੋਨ ਤੇ ਗੱਲ ਹੁੰਦੀ ਸੀ। ਕਈ ਵਾਰ ਤਾਂ ਦਿਨ ਵਿੱਚ 2 ਵਾਰ ਵੀ ਗੱਲ ਹੋ ਜਾਂਦੀ ਸੀ, ਪਰ ਹੌਲੀ-ਹੌਲੀ ਫੋਨ ਆਉਣਾ ਘੱਟ ਹੋ ਗਿਆ ਸੀ। ਜੇ ਆਉਂਦਾ ਵੀ ਸੀ ਤਾਂ ਪਹਿਲਾਂ ਵਾਂਗ ਲੰਮਾ ਸਮਾਂ ਗੱਲ ਨਹੀਂ ਸੀ ਹੁੰਦੀ। ਜਦੋਂ ਮੈਂ ਘੱਟ ਫੋਨ ਤੇ ਇਤਰਾਜ਼ ਜ਼ਾਹਰ ਕੀਤਾ ਤਾਂ ਅਭਿਜੋਤ ਪਿਆਰ ਨਾਲ ਸਮਝਾਉਂਦਾ ਹੋਇਆ ਕਹਿਣ ਲੱਗਾ, ਸੌਰੀ ਨਵਰੀਤ, ਅਸਲ ਵਿੱਚ ਇੱਥੇ ਕੰਮ ਬਹੁਤ ਜ਼ਿਆਦਾ ਹੁੰਦਾ, ਇਸ ਲਈ ਥੱਕ ਜਾਂਦਾ ਤੇ ਆ ਕੇ ਸੌਂ ਜਾਂਦਾ ਹਾਂ। ਇਸੇ ਤਰ੍ਹਾਂ ਹੀ 1 ਸਾਲ ਲੰਘ ਗਿਆ ਸੀ। ਇੱਕ ਦਿਨ ਸਵੇਰੇ ਸਵੇਰੇ ਡੋਰਬੈਲ ਵੱਜੀ। ਲਗਭਗ 6 ਵਜੇ ਦਾ ਟਾਈਮ ਸੀ। ਮੈਂ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਮੇਰੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਹੀ ਰਹਿ ਗਈਆਂ। ਸਾਹਮਣੇ ਅਭਿਜੋਤ ਸੀ। ਮੈਂ ਮਨ ਹੀ ਮਨ ਸੋਚ ਰਹੀ ਸੀ ਕਿ ਇਹ ਅਭਿਜੋਤ ਹੀ ਹੈ। ਇੰਨੇ ਵਿੱਚ ਅਭਿਜੋਤ ਬੋਲਿਆ, ਸਰਪ੍ਰਾਈਜ਼। ਇੱਕ ਪਲ ਦੀ ਚੁੱਪ ਤੋਂ ਬਾਅਦ ਮੈਂ ਉਸ ਨੂੰ ਪੁੱਛਿਆ, ਜੇ ਤੁਸੀਂ ਆਉਣਾ ਸੀ ਤਾਂ ਪਹਿਲਾਂ ਕਿਉਂ ਨਹੀਂ ਦੱਸਿਆ? ਤਾਂ ਉਸਨੇ ਕਿਹਾ, ਫਿਰ ਮੈਂ ਤੈਨੂੰ ਸਰਪ੍ਰਾਈਜ਼ ਕਿਵੇਂ ਦੇਣਾ ਸੀ? ਤੁਸੀਂ ਤਾਂ 2 ਸਾਲ ਬਾਅਦ ਆਉਣਾ ਸੀ, ਫਿਰ ਅਚਾਨਕ 1 ਸਾਲ ਵਿੱਚ ਹੀ ਕਿਵੇਂ?
ਦਰਅਸਲ ਮੈਂ ਕੰਪਨੀ ਦੇ ਕਿਸੇ ਕੰਮ ਲਈ ਇੱਕ ਹਫ਼ਤੇ ਲਈ ਵਾਪਸ ਆਇਆ ਤੇ ਕੰਪਨੀ ਨੇ ਮੇਰੀ ਵਾਪਸੀ ਦੀ ਟਿਕਟ ਵੀ ਕਰਾਈ ਹੋਈ ਹੈ। ਇਸ ਲਈ ਇੱਕ ਹਫ਼ਤੇ ਬਾਅਦ ਮੈਨੂੰ ਵਾਪਸ ਜਾਣਾ ਪਵੇਗਾ। ਇਹ ਸੁਣ ਕੇ ਇੱਕ ਵਾਰ ਫਿਰ ਮੇਰੇ ਖਿੜੇ ਹੋਏ ਚਿਹਰੇ ਦੀ ਰੰਗਤ ਫਿੱਕੀ ਪੈ ਗਈ ਸੀ। ਪਰ ਫਿਰ ਮੈਂ ਇਹ ਸੋਚਿਆ ਕਿ ਅਸੀਂ ਇਸ ਹਫ਼ਤੇ ਨੂੰ ਪੂਰੀ ਖੁਸ਼ੀ ਨਾਲ ਜਿਉਵਾਂਗੇ। ਅਸੀਂ ਰੋਜ਼ ਸ਼ਾਮ ਨੂੰ ਘੁੰਮਣ ਫਿਰਨ ਲਈ ਨਿਕਲ ਜਾਣਾ ਤੇ ਰਾਤ ਦਾ ਖਾਣਾ ਵੀ ਬਾਹਰੋਂ ਹੀ ਖਾ ਕੇ ਕਾਫੀ ਦੇਰ ਤੱਕ ਰਾਤ ਨੂੰ ਘਰ ਆਉਣਾ। ਗਿਣਤੀ ਦੇ ਮਿਲੇ ਦਿਨ ਕਿਵੇਂ ਬੀਤ ਗਏ ਪਤਾ ਹੀ ਨਾ ਲੱਗਾ। ਹਫ਼ਤੇ ਬਾਅਦ ਅਭਿਜੋਤ ਵਾਪਸ ਚਲਾ ਗਿਆ ਸੀ। ਇੱਕ ਦਿਨ ਸ਼ਾਮ ਨੂੰ ਡਿਊਟੀ ਤੋਂ ਵਾਪਸ ਆਈ ਤਾਂ ਮੇਰੇ ਫੋਨ ਤੇ ਇੱਕ ਮੈਸੇਜ ਆਇਆ ਹੋਇਆ ਸੀ। ਸੋਚਿਆ ਕਿ ਕੱਪੜੇ ਬਦਲ ਕੇ ਪੜ੍ਹਦੀ ਹਾਂ। ਫੋਨ ਬੈੱਡ ਦੇ ਢੋਅ 'ਤੇ ਹੀ ਰੱਖ ਦਿੱਤਾ। ਵਾਪਸ ਆ ਕੇ ਮੈਸੇਜ ਪੜ੍ਹਿਆ ਤਾਂ ਮੈਂ ਸੁੰਨ ਹੀ ਹੋ ਗਈ। ਮੈਸੇਜ ਪੜ੍ਹਦੇ ਹੋਏ ਕਿਸੇ ਵੇਲੇ ਉੱਥੇ ਹੀ ਬੈੱਡ ਉੱਪਰ ਬੈਠ ਗਈ, ਪਤਾ ਹੀ ਨਾ ਲੱਗਾ। ਮੈਸੇਜ ਵਿੱਚ ਲਿਖਿਆ ਸੀ, ਮੈਨੂੰ ਪਤਾ ਹੈ ਨਵਰੀਤ, ਤੂੰ ਮੇਰਾ ਇਹ ਮੈਸੇਜ ਪੜ੍ਹਨ ਤੋਂ ਬਾਅਦ ਮੇਰੇ ਨਾਲ ਨਫ਼ਰਤ ਕਰਨ ਲੱਗੇਂਗੀ। ਮੈਂ ਕੰਪਨੀ ਦੇ ਕੰਮ ਲਈ ਇੰਡੀਆ ਨਹੀਂ ਆਇਆ ਸੀ। ਮੈਂ ਤਾਂ ਤੈਨੂੰ ਇੱਕ ਸੱਚਾਈ ਦੱਸਣ ਦੇ ਲਈ ਇੱਥੇ ਆਇਆ ਸੀ। ਆਪਾਂ ਜਦੋਂ ਸ਼ਾਮ ਨੂੰ ਘੁੰਮਣ ਜਾਂਦੇ ਸੀ ਤਾਂ ਮੇਰੀ ਕੋਸ਼ਿਸ਼ ਹੁੰਦੀ ਸੀ ਕਿ ਮੈਂ ਤੈਨੂੰ ਦੱਸ ਦੇਵਾਂ, ਪਰ ਮੇਰੀ ਹਿੰਮਤ ਨਾ ਪਈ। ਇਸ ਲਈ ਮੈਂ ਉੱਥੋਂ ਵਾਪਸ ਆ ਗਿਆ ਤੇ ਅੱਜ ਤੈਨੂੰ ਇਹ ਮੈਸੇਜ ਕਰ ਰਿਹਾ ਹਾਂ। ਦਰਅਸਲ ਅਮਰੀਕਾ ਆਉਣ ਤੋਂ ਬਾਅਦ ਮੈਂ ਜੈਨੀਫਰ ਨਾਂ ਦੀ ਇੱਕ ਕੁੜੀ ਦੇ ਸੰਪਰਕ 'ਚ ਆਇਆ ਸੀ। ਸਾਡੀ ਦੋਹਾਂ ਦੀ ਅਟੈਚਮੈਂਟ ਇੰਨੀ ਕੁ ਵੱਧ ਗਈ ਸੀ ਕਿ ਅਸੀਂ ਵਿਆਹ ਕਰਾ ਲਿਆ। ਮੈਨੂੰ ਮਾਫ ਕਰ ਦੇਵੀਂ ਨਵਰੀਤ। ਇਹ ਮੈਸੇਜ ਪੜ੍ਹਨ ਤੋਂ ਬਾਅਦ ਇੱਕ ਵਾਰ ਤਾਂ ਮੇਰਾ ਮਨ ਕੀਤਾ ਕਿ ਮੈਂ ਆਤਮ ਹੱਤਿਆ ਕਰ ਲਵਾਂ, ਕਿਉਂਕਿ ਮੇਰੇ ਲਈ ਤਾਂ ਅਭਿਜੋਤ ਹੀ ਸਭ ਕੁਝ ਸੀ। ਉਸ ਦੇ ਜਾਣ ਤੋਂ ਬਾਅਦ ਹੁਣ ਮੇਰੇ ਕੋਲ ਰਹਿ ਵੀ ਕੀ ਗਿਆ ਸੀ ਜਿਸ ਲਈ ਮੈਂ ਜਿਉਣਾ ਸੀ। ਪਰ ਫਿਰ ਮੈਂ ਇਹ ਸੋਚਿਆ ਕਿ ਜੇਕਰ ਮੈਂ ਅਜਿਹਾ ਕਦਮ ਚੁੱਕਿਆ ਤਾਂ ਮੇਰੇ ਮੰਮੀ ਪਾਪਾ ਮੈਨੂੰ ਵੀ ਕਸੂਰਵਾਰ ਮੰਨਣਗੇ। 4-5 ਦਿਨਾਂ ਲਈ ਤਾਂ ਮੈਂ ਬਿਲਕੁਲ ਖਾਮੋਸ਼ ਹੋ ਗਈ ਸੀ। ਨਾ ਕਿਸੇ ਨਾਲ ਕੋਈ ਗੱਲ ਕਰਦੀ, ਨਾ ਕਿਸੇ ਕੋਲ ਜ਼ਿਆਦਾ ਦੇਰ ਬੈਠਦੀ। ਪਰੰਤੂ ਹੌਲੀ-ਹੌਲੀ ਮੈਂ ਆਪਣੇ ਮਨ ਨੂੰ ਸਮਝਾਉਣਾ ਸ਼ੁਰੂ ਕੀਤਾ। ਪਰ ਫਿਰ ਵੀ ਮੈਂ ਇੱਕ ਉਲਝਣ ਵਿੱਚ ਸੀ ਕਿ ਹੁਣ ਮੈਂ ਕੀ ਕਰਾਂ। ਜੇਕਰ ਮੰਮੀ ਪਾਪਾ ਨੂੰ ਦੱਸਦੀ ਹਾਂ ਤਾਂ ਉਹਨਾਂ ਨੇ ਤਾਂ ਦਿਲ ਹੀ ਛੱਡ ਦੇਣਾ ਸੀ। ਜੇਕਰ ਮੈਂ ਆਪਣੇ ਨਾਲ ਕੰਮ ਕਰਨ ਵਾਲੀਆਂ ਸਹੇਲੀਆਂ ਨੂੰ ਇਸ ਬਾਰੇ ਦੱਸਦੀ ਹਾਂ ਤਾਂ ਇਸ ਵਿੱਚ ਵੀ ਸਾਡੀ ਬਦਨਾਮੀ ਹੋਣੀ ਸੀ। ਜਿਵੇਂ ਕਿ ਸਿਆਣਿਆਂ ਦੀ ਕਹਾਵਤ ਹੈ ਨਾ, ਜਿੰਨੇ ਮੂੰਹ ਉਨੀਆਂ ਗੱਲਾਂ। ਫਿਰ ਮੈਂ ਇਸ ਗੱਲ ਨੂੰ ਆਪਣੇ ਤੱਕ ਹੀ ਸੀਮਤ ਰੱਖਣ ਦਾ ਫੈਸਲਾ ਲਿਆ। ਰੋਜ਼ਾਨਾ ਡਿਊਟੀ ਤੇ ਜਾਣਾ ਸ਼ੁਰੂ ਕਰ ਦਿੱਤਾ। ਹਰ ਇੱਕ ਨਾਲ ਸਧਾਰਨ ਵਿਹਾਰ ਕਰਦੀ, ਸਾਰਿਆਂ ਨੂੰ ਹੱਸ ਕੇ ਬੁਲਾਉਂਦੀ, ਕਿਉਂਕਿ ਮੇਰੀ ਇਹ ਕੋਸ਼ਿਸ਼ ਸੀ ਕਿ ਕਿਸੇ ਨੂੰ ਇਸ ਗੱਲ ਦਾ ਅਹਿਸਾਸ ਵੀ ਨਾ ਹੋਵੇ ਕਿ ਮੇਰੇ ਨਾਲ ਕੀ ਹੋਇਆ ਜਾਂ ਮੈਂ ਕਿਹੜੇ ਹਾਲਾਤਾਂ ਵਿੱਚੋਂ ਲੰਘ ਰਹੀ ਹਾਂ। ਜੇਕਰ ਕੋਈ ਮੈਨੂੰ ਅਭਿਜੋਤ ਬਾਰੇ ਪੁੱਛ ਵੀ ਲੈਂਦਾ ਤਾਂ ਮੈਂ ਹੱਸ ਕੇ ਕਹਿ ਦਿੰਦੀ, ਉਹ ਤਾਂ ਅਮਰੀਕਾ ਵਿੱਚ ਮੌਜਾਂ ਕਰ ਰਹੇ ਆ।
ਇੱਕ ਦਿਨ ਮੰਮੀ ਦਾ ਫੋਨ ਆਇਆ ਤੇ ਪੁੱਛਣ ਲੱਗੇ, ਹੁਣ ਤਾਂ 1.5 ਸਾਲ ਤੋਂ ਵੀ ਮਹੀਨਾ ਉੱਪਰ ਹੋ ਗਿਆ ਅਭਿਜੋਤ ਨੂੰ ਗਏ ਹੋਏ, ਕਦੋਂ ਤੱਕ ਵਾਪਸ ਆ ਰਿਹਾ? ਤਾਂ ਮੈਂ ਮੰਮੀ ਨੂੰ ਕਿਹਾ, ਮੰਮੀ ਜੀ ਹਾਲੇ ਤਾਂ ਕੋਈ ਪਤਾ ਨਹੀਂ ਆ, ਹੋ ਸਕਦਾ ਕੰਪਨੀ ਵਾਲੇ 6-7 ਮਹੀਨੇ ਹੋਰ ਵਧਾ ਦੇਣ। ਮੈਂ ਤਾਂ ਖੁਦ ਇਹੀ ਸੋਚ ਰਹੀ ਹਾਂ ਕਿ ਜੇਕਰ ਅਜਿਹਾ ਹੋਇਆ ਤਾਂ ਇਸ ਵਾਰ ਮੈਂ ਵੀ 1-2 ਮਹੀਨੇ ਦੀ ਛੁੱਟੀ ਲੈ ਕੇ ਉੱਥੇ ਹੀ ਚਲੀ ਜਾਵਾਂਗੀ। ਅਸਲ ਵਿੱਚ ਮੰਮੀ ਪਾਪਾ ਨੂੰ 6-6 ਮਹੀਨੇ ਦਾ ਝੂਠ ਬੋਲ ਕੇ ਹੀ ਸਾਰਾ ਟਾਈਮ ਟਪਾਇਆ ਸੀ। ਜੇਕਰ ਉਹਨਾਂ ਨੂੰ ਇਕੱਠੇ 2 ਸਾਲ ਲਈ ਜਾਣ ਦਾ ਕਹਿੰਦੇ ਤਾਂ ਹੋ ਸਕਦਾ ਉਹ ਜਾਣ ਤੋਂ ਮਨਾ ਕਰਦੇ। ਉਸ ਦਿਨ ਵੀ ਮੈਂ ਮੰਮੀ ਨੂੰ ਟਾਲਣ ਲਈ ਇੱਕ ਹੋਰ ਝੂਠ ਬੋਲ ਦਿੱਤਾ ਸੀ, ਪਰ ਅੱਜ ਵਾਲੇ ਇਸ ਝੂਠ ਨੇ ਮੈਨੂੰ ਸਾਰੀ ਰਾਤ ਨੀਂਦ ਨਹੀਂ ਸੀ ਆਉਣ ਦਿੱਤੀ। ਮੈਂ ਸਾਰੀ ਰਾਤ ਜਾਗ ਕੇ ਹੀ ਕੱਢੀ ਸੀ। ਬਿਸਤਰੇ ਉੱਪਰ ਪਈ ਮੈਂ ਇਹੀ ਸੋਚ ਰਹੀ ਸੀ ਕਿ ਮੇਰੇ ਪਿਆਰ ਵਿੱਚ ਕੀ ਕਮੀ ਰਹਿ ਗਈ ਸੀ ਜਿਸ ਕਰਕੇ ਅਭਿਜੋਤ ਨੇ ਇਹ ਕਦਮ ਚੁੱਕਿਆ ਸੀ। ਇਸੇ ਦੌਰਾਨ ਮੈਨੂੰ ਇਹ ਵੀ ਖਿਆਲ ਆਇਆ ਕਿ ਅਭਿਜੋਤ ਬੱਚਿਆਂ ਨੂੰ ਬਹੁਤ ਪਿਆਰ ਕਰਦਾ ਸੀ। ਉਹ ਇਹ ਵੀ ਚਾਹੁੰਦਾ ਸੀ ਕਿ ਵਿਆਹ ਤੋਂ ਬਾਅਦ ਜਲਦ ਹੀ ਸਾਡੇ ਘਰ ਵਿੱਚ ਵੀ ਇੱਕ ਛੋਟਾ ਜਿਹਾ ਬੱਚਾ ਆ ਜਾਵੇ, ਪਰ ਪਤਾ ਨਹੀਂ ਕਿਉਂ ਮੈਂ ਮਾਂ ਨਹੀਂ ਸੀ ਬਣ ਸਕੀ। ਹੋ ਸਕਦਾ ਇਸੇ ਕਰਕੇ ਹੀ ਅਭਿਜੋਤ ਨੇ, ਨਹੀਂ ਨਹੀਂ, ਇਹ ਨਹੀਂ ਹੋ ਸਕਦਾ। ਮੈਂ ਬੁੜਕ ਕੇ ਬਿਸਤਰੇ ਤੋਂ ਉੱਠ ਪਈ ਸੀ। ਮੇਰੇ ਇਸ ਖਿਆਲ ਨੇ ਮੈਨੂੰ ਧੁਰ ਅੰਦਰ ਤੱਕ ਝੰਜੋੜ ਕੇ ਰੱਖ ਦਿੱਤਾ ਸੀ ਤੇ ਨੀਂਦ ਆਉਣ ਦੀ ਮੇਰੀ ਉਮੀਦ ਵੀ ਖਤਮ ਕਰ ਦਿੱਤੀ ਸੀ। ਮਹੀਨੇ ਕੁ ਬਾਅਦ ਮੈਂ ਸ਼ਰਮਾ ਅੰਕਲ ਨੂੰ ਦਫ਼ਤਰ ਵਿੱਚ ਦੇਖਿਆ ਤਾਂ ਮੈਂ ਬਹੁਤ ਹੈਰਾਨ ਹੋਈ। ਉਹ ਸਾਡੀ ਹੀ ਕੰਪਨੀ ਵਿੱਚ ਇੱਕ ਕਰਮਚਾਰੀ ਸਨ। ਉਹ ਅਭਿਜੋਤ ਦੇ ਨਾਲ ਹੀ ਅਮਰੀਕਾ ਗਏ ਸਨ ਤੇ ਨਾਲ ਹੀ ਉਹਨਾਂ ਨੇ ਵਾਪਸ ਆਉਣਾ ਸੀ। ਅਹੁਦਾ ਭਾਵੇਂ ਛੋਟਾ ਸੀ ਪਰ ਉਮਰ ਵਿੱਚ ਕਾਫੀ ਵੱਡੇ ਸਨ, ਇਸ ਲਈ ਸਾਰੇ ਹੀ ਉਹਨਾਂ ਨੂੰ ਸ਼ਰਮਾ ਜੀ ਜਾਂ ਸ਼ਰਮਾ ਅੰਕਲ ਕਹਿ ਕੇ ਬੁਲਾਉਂਦੇ ਸਨ। ਮੈਂ ਉਹਨਾਂ ਕੋਲ ਜਾ ਕੇ ਗੁੱਡ ਮਾਰਨਿੰਗ ਸ਼ਰਮਾ ਜੀ ਕਿਹਾ। ਇੱਕ ਵਾਰ ਤਾਂ ਮੈਨੂੰ ਦੇਖ ਕੇ ਮੌਨ ਹੀ ਹੋ ਗਏ ਤੇ ਮੇਰੀ ਗੁੱਡ ਮਾਰਨਿੰਗ ਦਾ ਜਵਾਬ ਵੀ ਨਾ ਦੇ ਸਕੇ। ਫਿਰ ਮੈਂ ਹੀ ਚੁੱਪ ਤੋੜਦੇ ਹੋਏ ਪੁੱਛਿਆ, ਸ਼ਰਮਾ ਜੀ ਤੁਸੀਂ ਇੰਨੀ ਜਲਦੀ ਕਿਵੇਂ? ਤੁਸੀਂ ਤਾਂ 4 ਮਹੀਨੇ ਬਾਅਦ ਆਉਣ ਵਾਲੇ ਸੀ ਨਾ, ਹਾਲੇ ਤਾਂ 2 ਸਾਲ ਪੂਰੇ ਨਹੀਂ ਹੋਏ। ਮੈਡਮ ਜੀ, ਮੇਰੀ ਪਤਨੀ ਦੀ ਤਬੀਅਤ ਕਾਫੀ ਖਰਾਬ ਹੋਣ ਕਰਕੇ ਮੇਰਾ ਆਉਣਾ ਜ਼ਰੂਰੀ ਸੀ, ਇਸ ਲਈ ਮੈਂ 1 ਮਹੀਨੇ ਦੀ ਛੁੱਟੀ ਲੈ ਕੇ ਹਾਲੇ ਪਰਸੋਂ ਹੀ ਇੰਡੀਆ ਆਇਆ ਹਾਂ। ਇੰਨਾ ਕਹਿ ਕੇ ਉਹਨਾਂ ਨੇ ਮੇਰੇ ਸਵਾਲ ਦਾ ਜਵਾਬ ਦਿੱਤਾ ਤੇ ਨਾਲ ਹੀ ਕਹਿਣ ਲੱਗੇ, ਮੈਡਮ, ਅਭਿਜੋਤ ਨਾਲ ਅਮਰੀਕਾ ਵਿੱਚ ਬਹੁਤ ਬੁਰਾ ਹੋਇਆ। ਕੀ ਹੋਇਆ ਉਹਨਾਂ ਨਾਲ? ਅਸਲ ਵਿੱਚ ਸ਼ਰਮਾ ਅੰਕਲ ਇਹ ਨਹੀਂ ਸੀ ਜਾਣਦੇ ਕਿ ਮੈਨੂੰ ਜੈਨੀਫਰ ਬਾਰੇ ਪਤਾ ਹੈ। ਤਾਂ ਉਹ ਮੈਨੂੰ ਦੱਸਣ ਲੱਗੇ, ਮੈਡਮ, ਅਮਰੀਕਾ ਜਾ ਕੇ ਅਭਿਜੋਤ ਸਰ ਨੇ ਇੱਕ ਜੈਨੀਫਰ ਨਾਂ ਦੀ ਲੜਕੀ ਨਾਲ ਵਿਆਹ ਕਰਾ ਲਿਆ ਸੀ। ਉਸਨੇ ਅਭਿਜੋਤ ਸਰ ਦੇ ਅਕਾਊਂਟ ਵਿੱਚੋਂ ਸਾਰੀ ਪੇਮੈਂਟ ਆਨਲਾਈਨ ਟ੍ਰਾਂਜੈਕਸ਼ਨ ਰਾਹੀਂ ਆਪਣੇ ਅਕਾਊਂਟ ਵਿੱਚ ਟ੍ਰਾਂਸਫਰ ਕਰ ਲਈ ਤੇ ਘਰ ਵਿੱਚ ਜੋ ਥੋੜ੍ਹਾ ਬਹੁਤ ਗੋਲਡ ਜਾਂ ਨਕਦੀ ਪਈ ਸੀ ਉਹ ਵੀ ਲੈ ਕੇ ਫਰਾਰ ਹੋ ਗਈ।
ਇਸ ਤੋਂ ਇਲਾਵਾ ਉਸਨੇ ਕਈ ਥਾਵਾਂ ਤੋਂ ਸਰ ਦੇ ਕ੍ਰੈਡਿਟ ਕਾਰਡ ਤੇ ਕੀਮਤੀ ਕੀਮਤੀ ਚੀਜ਼ਾਂ ਵੀ ਖਰੀਦ ਲਈਆਂ ਸਨ, ਜਿਸ ਨਾਲ ਅਭਿਜੋਤ ਸਰ ਹੁਣ ਬਹੁਤ ਜ਼ਿਆਦਾ ਆਰਥਿਕ ਮੰਦੀ ਚੋਂ ਗੁਜ਼ਰ ਰਹੇ ਹਨ। ਇੱਕ ਵਾਰ ਤਾਂ ਉਹਨਾਂ ਨੇ ਆਤਮ ਹੱਤਿਆ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ, ਪਰ ਉਹਨਾਂ ਨੂੰ ਬਚਾ ਲਿਆ ਗਿਆ ਸੀ। ਆਤਮ ਹੱਤਿਆ ਦੀ ਕੋਸ਼ਿਸ਼ ਵਾਲੀ ਗੱਲ ਤਾਂ ਮੇਰੇ ਦਿਲ ਨੂੰ ਚੀਰ ਕੇ ਲੰਘ ਗਈ ਸੀ। ਸ਼ਰਮਾ ਜੀ ਦੇ ਮੂੰਹੋਂ ਇਹ ਸਭ ਸੁਣ ਕੇ ਮੇਰਾ ਤਾਂ ਸਿਰ ਚਕਰਾਉਣ ਲੱਗਾ ਸੀ। ਮੈਂ ਆਪਣੇ ਆਪ ਨੂੰ ਸੰਭਾਲਦੀ ਹੋਈ ਉੱਥੋਂ ਤੁਰ ਪਈ ਤੇ ਆਪਣੇ ਕੈਬਿਨ ਵਿੱਚ ਜਾ ਕੇ ਬੈਠ ਗਈ ਸੀ। ਭਾਵੇਂ ਮੇਰਾ ਤੇ ਅਭਿਜੋਤ ਦਾ ਰਿਸ਼ਤਾ ਖਤਮ ਹੋ ਚੁੱਕਿਆ ਸੀ, ਪਰ ਫਿਰ ਵੀ ਪਤਾ ਨਹੀਂ ਕਿਉਂ ਸਾਰਾ ਦਿਨ ਕੰਮ ਵਿੱਚ ਮਨ ਨਹੀਂ ਲੱਗਾ। ਮੇਰੇ ਅੰਦਰ ਇੱਕ ਖਿੱਚ ਜਿਹੀ ਪੈਂਦੀ ਰਹੀ। ਉਸ ਰਾਤ ਵੀ ਮੈਨੂੰ ਨੀਂਦ ਨਹੀਂ ਆਈ ਸੀ। ਇੱਕ ਵਾਰ ਤਾਂ ਸੋਚਿਆ ਕਿ ਮੇਰਾ ਉਸ ਨਾਲ ਰਿਸ਼ਤਾ ਹੀ ਕੀ ਹੈ, ਉਹ ਤਾਂ ਮੈਨੂੰ ਛੱਡ ਕੇ ਜਾ ਹੀ ਚੁੱਕਿਆ ਸੀ, ਫਿਰ ਮੈਂ ਕਿਉਂ ਉਸ ਬਾਰੇ ਸੋਚ ਰਹੀ ਹਾਂ? ਪਰ ਦੂਸਰੇ ਹੀ ਪਲ ਖਿਆਲ ਆਇਆ ਕਿ ਅੱਜ ਅਭਿਜੋਤ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਤੇ ਮੈਂ ਜਿਸ ਘਰ ਵਿੱਚ ਆਰਾਮ ਨਾਲ ਬੈਠੀ ਹਾਂ, ਇਸ ਵਿੱਚ ਵੀ ਤਾਂ ਉਸ ਦੀ ਮਿਹਨਤ ਦੀ ਕਮਾਈ ਲੱਗੀ ਹੋਈ ਆ। ਉਸ ਦੀ ਬਦੌਲਤ ਹੀ ਬਣਿਆ ਸੀ ਇਹ ਘਰ। ਤਾਂ ਫਿਰ ਮੇਰਾ ਵੀ ਫਰਜ਼ ਬਣਦਾ ਕਿ ਅੱਜ ਮੈਂ ਉਸ ਦਾ ਸਾਥ ਦੇਵਾਂ। ਰਿਸ਼ਤੇ ਨੂੰ ਲੈ ਕੇ ਨਹੀਂ ਤਾਂ ਇਨਸਾਨੀਅਤ ਦੇ ਨਾਤੇ ਹੀ ਸਹੀ। ਮੇਰੀਆਂ ਇਹਨਾਂ ਸੋਚਾਂ ਨੇ ਮੈਨੂੰ ਥੋੜ੍ਹੀ ਜਿਹੀ ਰਾਹਤ ਦਿੱਤੀ ਤੇ ਕਦੋਂ ਮੇਰੀ ਅੱਖ ਲੱਗੀ ਪਤਾ ਹੀ ਨਹੀਂ ਲੱਗਾ। ਅਗਲੇ ਦਿਨ ਮੈਂ ਸ਼ਰਮਾ ਅੰਕਲ ਨੂੰ ਫੋਨ ਕੀਤਾ ਤੇ ਕਿਹਾ, ਸ਼ਰਮਾ ਜੀ, ਜਿਸ ਦਿਨ ਤੁਸੀਂ ਅਮਰੀਕਾ ਵਾਪਸ ਜਾਣਾ ਹੋਇਆ ਤਾਂ ਮੈਨੂੰ ਕੁਝ ਦਿਨ ਪਹਿਲਾਂ ਦੱਸ ਦੇਣਾ, ਮੈਂ ਵੀ ਤੁਹਾਡੇ ਨਾਲ ਹੀ ਚੱਲਾਂਗੀ। ਤੇ ਨਾਲ ਹੀ ਮੈਂ ਉਹਨਾਂ ਨੂੰ ਬੇਨਤੀ ਵੀ ਕੀਤੀ, ਸ਼ਰਮਾ ਜੀ, ਤੁਸੀਂ ਕਿਸੇ ਕੋਲ ਕੋਈ ਗੱਲ ਨਹੀਂ ਕਰਨੀ, ਨਾ ਤਾਂ ਅਭਿਜੋਤ ਬਾਰੇ, ਨਾ ਹੀ ਮੇਰੇ ਅਮਰੀਕਾ ਜਾਣ ਬਾਰੇ। ਓਕੇ ਮੈਡਮ, ਮੈਂ ਟਿਕਟ ਕਰਵਾਉਣ ਤੋਂ ਪਹਿਲਾਂ ਹੀ ਤੁਹਾਨੂੰ ਦੱਸ ਦੇਵਾਂਗਾ, ਕਹਿ ਕੇ ਸ਼ਰਮਾ ਜੀ ਨੇ ਫੋਨ ਕੱਟ ਦਿੱਤਾ। ਉਸੇ ਦਿਨ ਮੈਂ ਆਪਣੀ ਸਹਿਕਰਮੀ ਰਾਜ ਨੂੰ ਝੂਠ ਬੋਲਿਆ, ਜਿਸ ਦਾ ਪਤੀ ਇੱਕ ਪ੍ਰਾਈਵੇਟ ਬੈਂਕ ਵਿੱਚ ਮੈਨੇਜਰ ਸੀ। ਮੈਂ ਉਸ ਨੂੰ ਕਿਹਾ ਕਿ ਮੇਰੇ ਪਾਪਾ ਤੇ ਕੋਈ ਆਰਥਿਕ ਮੁਸੀਬਤ ਆ ਪਈ ਹੈ, ਇਸ ਲਈ ਮੈਨੂੰ ਜਲਦੀ ਹੀ ਲੋਨ ਚਾਹੀਦਾ। ਤਾਂ ਉਸਨੇ ਆਪਣੇ ਪਤੀ ਨਾਲ ਗੱਲ ਕਰਕੇ ਇੱਕ ਹਫ਼ਤੇ ਦੇ ਵਿੱਚ ਹੀ ਮੇਰੇ ਫਲੈਟ ਉੱਪਰ ਮੈਨੂੰ 30 ਲੱਖ ਰੁਪਏ ਦਾ ਲੋਨ ਲੈ ਦਿੱਤਾ। ਫਿਰ ਮੈਂ ਸ਼ਰਮਾ ਜੀ ਦੇ ਨਾਲ ਅਮਰੀਕਾ ਜਾ ਪਹੁੰਚੀ। ਮੈਨੂੰ ਉੱਥੇ ਦੇਖ ਕੇ ਅਭਿਜੋਤ ਬੁੱਤ ਬਣ ਕੇ ਖੜ੍ਹਾ ਦੇਖਦਾ ਹੀ ਰਹਿ ਗਿਆ। ਉਸ ਦੀਆਂ ਅੱਖਾਂ ਵਿੱਚੋਂ ਆਪ ਮੁਹਾਰੇ ਹੀ ਹੰਝੂ ਵਹਿਣੇ ਸ਼ੁਰੂ ਹੋ ਗਏ। ਇੱਕ ਪਲ ਲਈ ਉਵੇਂ ਹੀ ਖੜ੍ਹਾ ਰਹਿਣ ਤੋਂ ਬਾਅਦ ਉਹ ਮੇਰੇ ਪੈਰੀਂ ਡਿੱਗ ਗਿਆ। ਉਹ ਉੱਚੀ ਉੱਚੀ ਰੋਂਦਾ ਹੋਇਆ ਕਹਿਣ ਲੱਗਾ, ਮੈਨੂੰ ਮਾਫ਼ ਕਰ ਦੇ ਨਵਰੀਤ, ਮੈਨੂੰ ਮਾਫ਼ ਕਰ ਦੇ, ਪਲੀਜ਼ ਮੈਨੂੰ ਮਾਫ਼ ਕਰ ਦੇ। ਮੈਂ ਤੇਰੇ ਨਾਲ ਬਹੁਤ ਗਲਤ ਕੀਤਾ ਤੇ ਅੱਜ ਮੈਂ ਉਸ ਦੀ ਸਜ਼ਾ ਵੀ ਭੁਗਤ ਰਿਹਾ ਹਾਂ। ਉਹ ਰੋਂਦਾ ਰਿਹਾ, ਮਾਫ਼ੀ ਮੰਗਦਾ ਰਿਹਾ, ਪਰ ਪਤਾ ਨਹੀਂ ਕਿਉਂ ਮੇਰੇ ਦਿਲ ਵਿੱਚ ਅਭਿਜੋਤ ਲਈ ਬਿਲਕੁਲ ਵੀ ਹਮਦਰਦੀ ਨਹੀਂ ਸੀ। ਜੇ ਕੁਝ ਸੀ ਤਾਂ ਉਹ ਸਿਰਫ ਇੱਕ ਇਨਸਾਨੀਅਤ ਸੀ, ਜਿਸ ਕਰਕੇ ਮੈਂ ਇੱਥੇ ਆਈ ਸੀ। ਮੈਂ ਉਸ ਦੀ ਗੱਲ ਦਾ ਕੋਈ ਜਵਾਬ ਨਾ ਦਿੱਤਾ ਤੇ ਜਾ ਕੇ ਸੋਫੇ ਤੇ ਬੈਠ ਗਈ। ਉਹ ਉੱਥੋਂ ਉੱਠਿਆ ਤੇ ਮੇਰੇ ਕੋਲ ਆ ਕੇ ਸੋਫੇ ਉੱਪਰ ਬੈਠ ਗਿਆ। ਗੱਲਬਾਤ ਸ਼ੁਰੂ ਕਰਨ ਲਈ ਉਸਨੇ ਮੇਰਾ ਹਾਲ-ਚਾਲ ਪੁੱਛਿਆ। ਜਿਵੇਂ ਦੀ ਆਂ ਤੇਰੇ ਸਾਹਮਣੇ ਹੀ ਆ। ਮੈਂ ਬਸ ਇੰਨਾ ਹੀ ਜਵਾਬ ਦਿੱਤਾ ਸੀ। ਸ਼ਾਮ ਦਾ ਸਮਾਂ ਸੀ। ਉਹ ਉੱਠ ਕੇ ਰਸੋਈ ਵਿੱਚ ਗਿਆ ਤੇ 2 ਕੱਪ ਕੌਫੀ ਬਣਾ ਕੇ ਲਿਆਇਆ। ਅਭਿਜੋਤ ਦੀ ਬਣਾਈ ਹੋਣ ਕਰਕੇ ਪੀਣ ਦਾ ਮਨ ਤਾਂ ਨਹੀਂ ਸੀ, ਪਰ ਸਫ਼ਰ ਵਿੱਚ ਹੋਈ ਥਕਾਵਟ ਕਾਰਨ ਮੈਂ ਚੁੱਪਚਾਪ ਕੱਪ ਚੁੱਕਿਆ ਤੇ ਕੌਫੀ ਪੀ ਲਈ ਸੀ। ਵਿਆਹ ਤੋਂ ਬਾਅਦ ਜਦੋਂ ਵੀ ਘਰ ਵਿੱਚ ਕੌਫੀ ਬਣਦੀ ਸੀ ਤਾਂ ਅਕਸਰ ਅਭਿਜੋਤ ਹੀ ਬਣਾਉਂਦਾ ਸੀ ਤੇ ਮੈਂ ਬਹੁਤ ਸਵਾਦ ਨਾਲ ਪੀਂਦੀ ਸੀ। ਪਰ ਅੱਜ ਉਸ ਦੀ ਬਣਾਈ ਕੌਫੀ ਮੈਨੂੰ ਬਿਲਕੁਲ ਚੰਗੀ ਨਹੀਂ ਸੀ ਲੱਗ ਰਹੀ, ਕਿਉਂਕਿ ਇਸ ਘਰ ਵਿੱਚ ਮੇਰੀਆਂ ਅੱਖਾਂ ਸਾਹਮਣੇ ਜੈਨੀਫਰ ਦੀ ਹੀ ਤਸਵੀਰ ਘੁੰਮ ਰਹੀ ਸੀ। ਉਹ ਤਸਵੀਰ ਜੋ ਮੇਰੇ ਦਿਮਾਗ ਨੇ ਆਪ ਮੁਹਾਰੇ ਹੀ ਆਪਣੇ ਅੰਦਰ ਛਾਪ ਲਈ ਸੀ। ਕੌਫੀ ਪੀਣ ਤੋਂ ਬਾਅਦ ਮੈਂ ਅਭਿਜੋਤ ਨੂੰ ਕਿਹਾ ਕਿ ਉਸਨੇ ਜਿਸ ਜਿਸ ਦਾ ਜਿੰਨਾ ਵੀ ਉਧਾਰ ਦੇਣਾ, ਉਹਨਾਂ ਦੀ ਇੱਕ ਲਿਸਟ ਤਿਆਰ ਕਰ ਲਏ। ਜਦੋਂ ਉਸਨੇ ਲਿਸਟ ਬਣਾਈ ਤਾਂ ਲਗਭਗ $32,500 ਦੀ ਲਿਸਟ ਬਣੀ ਸੀ। ਅਗਲੇ ਦਿਨ ਅਸੀਂ ਸਾਰਿਆਂ ਕੋਲ ਜਾ ਕੇ ਉਹਨਾਂ ਦਾ ਸਾਰਾ ਉਧਾਰ ਮੋੜ ਦਿੱਤਾ ਸੀ। ਘਰ ਆਉਣ ਤੱਕ ਸਾਨੂੰ ਸ਼ਾਮ ਹੋ ਗਈ ਸੀ, ਇਸ ਲਈ ਬਾਹਰੋਂ ਖਾਣਾ ਖਾ ਕੇ ਹੀ ਘਰ ਆਏ ਸੀ। ਘਰ ਆ ਕੇ ਅਭਿਜੋਤ ਨੇ ਮੈਨੂੰ ਪੁੱਛਿਆ, ਤੇਰੇ ਕੋਲ ਇੰਨੇ ਪੈਸੇ ਕਿੱਥੋਂ ਆਏ? ਤਾਂ ਮੈਂ ਕਿਹਾ, ਇਹ ਮੇਰੇ ਨਹੀਂ, ਤੇਰੇ ਹੀ ਪੈਸੇ ਹਨ। ਉਹ ਪੈਸੇ ਜੋ ਤੂੰ ਮੇਰਾ ਘਰ ਖਰੀਦਣ ਸਮੇਂ ਆਪਣੇ ਬੈਂਕ ਖਾਤੇ ਵਿੱਚੋਂ ਦਿੱਤੇ ਸਨ। ਮੇਰਾ ਇਹ ਜਵਾਬ ਸੁਣ ਕੇ ਉਹ ਸਮਝ ਗਿਆ ਸੀ ਕਿ ਹੁਣ ਉਸ ਘਰ ਵਿੱਚ ਉਸ ਲਈ ਕੋਈ ਜਗ੍ਹਾ ਨਹੀਂ ਸੀ, ਪਰ ਬੋਲਿਆ ਕੁਝ ਨਹੀਂ। ਫਿਰ ਅਭਿਜੋਤ ਨੇ ਮੈਨੂੰ ਬਾਹਰ ਘੁੰਮਣ ਜਾਣ ਲਈ ਕਿਹਾ ਤਾਂ ਮੈਂ ਉਸ ਨੂੰ ਇਹ ਕਹਿ ਕੇ ਮਨਾ ਕਰ ਦਿੱਤਾ ਕਿ ਮੈਂ ਜਲਦੀ ਸੌਣਾ ਤੇ ਸਵੇਰੇ ਜਲਦੀ ਹੀ ਮੇਰੀ ਵਾਪਸੀ ਦੀ ਫਲਾਈਟ ਹੈ। ਇਹ ਗੱਲ ਸੁਣ ਕੇ ਉਹ ਹੈਰਾਨ ਰਹਿ ਗਿਆ ਸੀ, ਕਿਉਂਕਿ ਉਸ ਨੂੰ ਇਹ ਵਹਿਮ ਸੀ ਕਿ ਮੈਂ ਉਸ ਦੀ ਪਤਨੀ ਹੋਣ ਦੇ ਨਾਤੇ ਇੱਥੇ ਆਈ ਹਾਂ। ਪਰ ਉਹ ਇਹ ਨਹੀਂ ਸੀ ਜਾਣਦਾ ਕਿ ਮੈਂ ਤਾਂ ਉਸ ਨਾਲ ਵਫਾਦਾਰੀ ਦਾ ਉਹ ਰਿਸ਼ਤਾ ਨਿਭਾਉਣ ਆਈ ਸੀ ਜਿਸ ਦੀ ਉਸਨੇ ਬੇਕਦਰੀ ਕੀਤੀ ਸੀ। ਫਿਰ ਉਸਨੇ ਮੈਨੂੰ ਵਾਪਸ ਆਉਣ ਤੋਂ ਤਾਂ ਨਹੀਂ ਰੋਕਿਆ, ਪਰ ਇੱਕ ਵਾਰ ਫਿਰ ਮੇਰੇ ਪੈਰੀਂ ਪੈ ਗਿਆ ਤੇ ਉੱਚੀ ਉੱਚੀ ਰੋਂਦਾ ਹੋਇਆ ਕਹਿਣ ਲੱਗਾ, ਮੈਨੂੰ ਮਾਫ ਕਰ ਦੇ ਨਵਰੀਤ, ਤੂੰ ਸੱਚਮੁੱਚ ਹੀ ਮੇਰੀ ਜ਼ਿੰਦਗੀ ਵਿੱਚ ਰੱਬ ਬਣ ਕੇ ਆਈ ਆਂ। ਬਸ ਮੈਂ ਹੀ ਮੂਰਖ ਸੀ ਜੋ ਤੈਨੂੰ ਪਹਿਚਾਨ ਨਹੀਂ ਸਕਿਆ ਤੇ ਮੈਂ ਤੇਰੇ ਨਾਲ ਇੰਨਾ ਗਲਤ ਕੀਤਾ, ਮੈਨੂੰ ਮਾਫ ਕਰ ਦੇ।
ਉਸ ਦੀਆਂ ਗੱਲਾਂ ਸੁਣ ਕੇ ਮੈਨੂੰ ਵੀ ਯਕੀਨ ਹੋ ਗਿਆ ਸੀ ਕਿ ਉਹ ਆਪਣੀ ਗਲਤੀ ਲਈ ਬਹੁਤ ਸ਼ਰਮਿੰਦਾ ਸੀ। ਪਰ ਮੈਂ ਆਪਣੇ ਦਿਲ ਤੇ ਪੱਥਰ ਰੱਖੀ ਰੱਖਿਆ ਤੇ ਉਸ ਨੂੰ ਕੋਈ ਜਵਾਬ ਨਾ ਦਿੱਤਾ। ਅਗਲੇ ਦਿਨ ਮੇਰੀ ਫਲਾਈਟ ਸੀ, ਉਹੀ ਫਲਾਈਟ ਜਿਸ ਵਿੱਚ ਬੈਠੀ ਮੈਂ ਇਹ ਸਭ ਗੱਲਾਂ ਯਾਦ ਕਰ ਰਹੀ ਸੀ। ਕਿਰਪਾ ਕਰਕੇ ਸਾਰੇ ਆਪਣੀ ਸੀਟ ਬੈਲਟ ਬੰਨ੍ਹ ਲੈਣ, ਜਹਾਜ਼ ਦਿੱਲੀ ਏਅਰਪੋਰਟ ਉੱਤੇ ਉਤਰਨ ਲਈ ਤਿਆਰ ਹੈ। ਏਅਰ ਹੋਸਟਸ ਦੀ ਇਸ ਅਨਾਉਂਸਮੈਂਟ ਨੇ ਮੈਨੂੰ ਫਿਰ ਉਹਨਾਂ ਯਾਦਾਂ ਵਿੱਚੋਂ ਬਾਹਰ ਕੱਢਿਆ ਤਾਂ ਮੈਨੂੰ ਮਹਿਸੂਸ ਹੋਇਆ ਕਿ ਮੇਰੀਆਂ ਅੱਖਾਂ ਨਮ ਹੋ ਚੁੱਕੀਆਂ ਸਨ। ਮੈਂ ਆਪਣੇ ਪਰਸ ਵਿੱਚੋਂ ਰੁਮਾਲ ਕੱਢਿਆ ਤੇ ਅੱਖਾਂ ਪੂੰਝੀਆਂ। ਮੈਂ ਆਪਣੇ ਘਰ ਪਹੁੰਚ ਚੁੱਕੀ ਸੀ। ਮੈਂ ਕਿਸੇ ਨੂੰ ਵੀ ਪਤਾ ਨਹੀਂ ਸੀ ਲੱਗਣ ਦਿੱਤਾ ਕਿ ਮੈਂ ਕਦੋਂ ਅਮਰੀਕਾ ਗਈ, ਕਦੋਂ ਵਾਪਸ ਆਈ ਤੇ ਕਿਸ ਮਕਸਦ ਲਈ ਗਈ ਸੀ। ਇੱਕ ਸਾਲ ਪਹਿਲਾਂ ਦੀ ਤਰ੍ਹਾਂ ਹੀ ਇੱਕ ਵਾਰ ਫਿਰ ਸਵੇਰੇ-ਸਵੇਰੇ ਡੋਰ ਬੈਲ ਵੱਜੀ। ਮੈਂ ਜਾ ਕੇ ਗੇਟ ਖੋਲ੍ਹਿਆ ਤਾਂ ਸਾਹਮਣੇ ਅਭਿਜੋਤ ਖੜ੍ਹਾ ਸੀ। ਇੱਕ ਪਲ ਲਈ ਤਾਂ ਮੈਂ ਸੋਚੀਂ ਪੈ ਗਈ ਸੀ। ਉਹ ਵੀ ਦਿਨ ਸੀ ਜਦੋਂ ਮੇਰੀ ਅੱਖੋਂ ਉਹਲੇ ਮੇਰਾ ਘਰ ਉੱਜੜ ਚੁੱਕਿਆ ਸੀ। ਫਿਰ ਵੀ ਮੈਂ ਅਭਿਜੋਤ ਨੂੰ ਸਾਹਮਣੇ ਖੜ੍ਹਾ ਦੇਖ ਕੇ ਬਹੁਤ ਖੁਸ਼ ਹੋਈ ਸੀ। ਤੇ ਇੱਕ ਇਹ ਵੀ ਦਿਨ ਸੀ ਜਦੋਂ ਮੇਰਾ ਦਿਲ ਚੰਗੀ ਤਰ੍ਹਾਂ ਜਾਣਦਾ ਸੀ ਕਿ ਮੇਰਾ ਘਰ ਦੁਬਾਰਾ ਵਸਣ ਜਾ ਰਿਹਾ ਸੀ। ਪਰ ਅੱਜ ਅਭਿਜੋਤ ਨੂੰ ਸਾਹਮਣੇ ਖੜ੍ਹਾ ਦੇਖ ਕੇ ਮੈਨੂੰ ਕੋਈ ਖੁਸ਼ੀ ਨਹੀਂ ਸੀ ਹੋਈ। ਮੇਰਾ ਮਨ ਤਾਂ ਨਹੀਂ ਸੀ ਕਿ ਉਸ ਨੂੰ ਅੰਦਰ ਆਉਣ ਲਈ ਕਹਾਂ, ਪਰ ਮੈਂ ਉਸ ਦੇ ਆਉਣ ਤੋਂ ਪਹਿਲਾਂ ਹੀ ਇਹ ਫੈਸਲਾ ਕਰ ਚੁੱਕੀ ਸੀ ਕਿ ਅਸੀਂ ਦੋਨੋਂ ਇਕੱਠੇ ਹੀ ਰਹਾਂਗੇ, ਕਿਉਂਕਿ ਮੈਂ ਨਹੀਂ ਸੀ ਚਾਹੁੰਦੀ ਕਿ ਜੋ ਕੁਝ ਵੀ ਹੋਇਆ ਸੀ ਮੇਰੇ ਜਾਂ ਅਭਿਜੋਤ ਦੇ ਮੰਮੀ ਪਾਪਾ ਨੂੰ ਉਸ ਬਾਰੇ ਕੁਝ ਪਤਾ ਲੱਗੇ। ਇਸ ਲਈ ਮੈਂ ਉਸ ਨੂੰ ਆਪਣੇ ਘਰ ਵਿੱਚ ਰਹਿਣ ਦੀ ਆਗਿਆ ਦੇ ਦਿੱਤੀ ਸੀ। ਅਮਰੀਕਾ ਤੋਂ ਵਾਪਸ ਆ ਕੇ ਅਭਿਜੋਤ ਨੂੰ 2 ਹਫ਼ਤਿਆਂ ਦੀ ਛੁੱਟੀ ਮਿਲੀ ਸੀ ਤੇ ਉਸ ਤੋਂ ਬਾਅਦ ਉਸਨੇ ਫਿਰ ਤੋਂ ਦਫ਼ਤਰ ਜੁਆਇਨ ਕਰ ਲਿਆ ਸੀ। ਹੌਲੀ-ਹੌਲੀ ਸਾਡੀ ਜ਼ਿੰਦਗੀ ਦੀ ਗੱਡੀ ਫਿਰ ਆਪਣੀ ਲੀਹ ਤੇ ਆ ਗਈ ਸੀ ਤੇ ਹੁਣ ਅਭਿਜੋਤ ਦੀ ਹਰ ਗੱਲ ਵਿੱਚੋਂ ਇਹ ਪਤਾ ਲੱਗਦਾ ਸੀ ਕਿ ਉਹ ਅੱਜ ਵੀ ਆਪਣੀ ਉਸ ਗਲਤੀ ਤੇ ਸ਼ਰਮਿੰਦਾ ਸੀ। ਤੇ ਮੈਂ ਹਮੇਸ਼ਾ ਇਹ ਕੋਸ਼ਿਸ਼ ਕਰਦੀ ਸੀ ਕਿ ਕੋਈ ਵੀ ਅਜਿਹੀ ਗੱਲ ਨਾ ਹੋਵੇ ਜਿਸ ਨਾਲ ਉਸ ਨੂੰ ਲੰਘੇ ਹੋਏ ਸਮੇਂ ਬਾਰੇ ਚੰਗਾ ਜਾਂ ਬੁਰਾ ਕੋਈ ਵੀ ਅਹਿਸਾਸ ਹੋਵੇ। ਕੁਝ ਮਹੀਨਿਆਂ ਵਿੱਚ ਹੀ ਮੈਨੂੰ ਮੇਰਾ ਅਭਿਜੋਤ ਵਾਪਸ ਮਿਲ ਗਿਆ ਸੀ। ਹੁਣ ਉਹ ਮੇਰੀ ਇੰਨੀ ਕੁ ਫਿਕਰ ਕਰਨ ਲੱਗਾ ਸੀ ਕਿ ਜਦੋਂ ਮੇਰੀ ਡਿਲੀਵਰੀ ਲਈ ਮੇਰੇ ਮੰਮੀ ਨੇ ਮੈਨੂੰ ਨਾਲ ਲੈ ਕੇ ਜਾਣ ਲਈ ਕਿਹਾ ਤਾਂ ਅਭਿਜੋਤ ਨੇ ਉਹਨਾਂ ਨੂੰ ਮਨ੍ਹਾ ਕਰ ਦਿੱਤਾ ਤੇ ਕਹਿਣ ਲੱਗਾ, ਮੰਮੀ ਜੀ, ਜੇਕਰ ਤੁਸੀਂ ਇਸ ਦੀ ਸੇਵਾ ਕਰਨਾ ਚਾਹੁੰਦੇ ਹੋ ਤਾਂ ਇੱਥੇ ਰਹਿ ਕੇ ਕਰ ਲਓ, ਮੈਂ ਇਸ ਨੂੰ ਆਪਣੇ ਤੋਂ ਦੂਰ ਨਹੀਂ ਭੇਜ ਸਕਦਾ। ਉਸ ਦੀ ਇਸ ਗੱਲ ਤੋਂ ਮੇਰੇ ਮੰਮੀ ਪਾਪਾ ਵੀ ਬਹੁਤ ਖੁਸ਼ ਸਨ। 1.5 ਕੁ ਮਹੀਨੇ ਬਾਅਦ ਮੇਰੀ ਡਿਲੀਵਰੀ ਸੀ ਤੇ ਮੈਂ ਜੋੜੇ ਬੱਚਿਆਂ ਨੂੰ ਜਨਮ ਦਿੱਤਾ, ਇੱਕ ਬੇਟਾ ਤੇ ਇੱਕ ਬੇਟੀ। ਅੱਜ ਅਸੀਂ ਆਪਣੇ ਹੱਸਦੇ ਖੇਡਦੇ ਪਰਿਵਾਰ ਵਿੱਚ ਬਹੁਤ ਖੁਸ਼ ਹਾਂ। ਅੱਜ ਮੈਨੂੰ ਮਾਣ ਹੈ ਆਪਣੇ ਉਸ ਫੈਸਲੇ ਉੱਪਰ ਜੋ ਮੈਂ ਆਪਣੀ ਮੈਂ ਨੂੰ ਪਾਸੇ ਤੇ ਰਿਸ਼ਤੇ ਪ੍ਰਤੀ ਆਪਣੀ ਵਫਾਦਾਰੀ ਨੂੰ ਸਾਹਮਣੇ ਰੱਖ ਕੇ ਲਿਆ ਸੀ।
ਸੋ ਨਵਰੀਤ ਦੀ ਇਸ ਵਫਾਦਾਰੀ ਬਾਰੇ ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਕਿ ਉਸਨੇ ਚੰਗਾ ਕੀਤਾ। ਤੁਹਾਡੇ ਕੀ ਵਿਚਾਰ ਹਨ, ਜ਼ਰੂਰ ਲਿਖ ਕੇ ਦੱਸਿਓ। ਕਹਾਣੀ ਕਿਸ ਤਰ੍ਹਾਂ ਦੀ ਲੱਗੀ? ਚੰਗੀ ਲੱਗੀ ਤਾਂ ਲਾਈਕ ਕਰਨਾ ਨਾ ਭੁੱਲਿਓ, ਸ਼ੇਅਰ ਵੀ ਕਰਿਓ ਦੋਸਤਾਂ ਨਾਲ, ਤੇ ਜੇਕਰ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਪਲੀਜ਼ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਇਓ। ਬਾਕੀ ਦੀ ਕਹਾਣੀਆਂ ਵੀ ਜ਼ਰੂਰ ਸੁਣਿਓ, ਉਮੀਦ ਹੈ ਤੁਹਾਨੂੰ ਉਹ ਵੀ ਇਸੇ ਤਰ੍ਹਾਂ ਬਹੁਤ ਪਸੰਦ ਆਉਣਗੀਆਂ। ਦਿਲ ਨੂੰ ਛੂਹ ਜਾਣ ਵਾਲੀਆਂ ਤੇ ਪਰਿਵਾਰਕ ਕਹਾਣੀਆਂ ਹਨ। ਇਸ ਚੈਨਲ ਤੇ ਆਉਣ ਲਈ ਤੇ ਕਹਾਣੀ ਨੂੰ ਵਕਤ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਦੇ ਲਈ ਬਾਕੀ ਕਹਾਣੀਆਂ ਨੂੰ ਸੁਣਦੇ ਰਹੋ। ਧੰਨਵਾਦ।